ਜੇਕਰ ਤੁਸੀਂ Punjab ਦੇ ਵਿੱਚ ਸਫ਼ਰ ਕਰ ਰਹੇ ਹੋ, ਗੱਡੀ ਦਾ ਇਸਤੇਮਾਲ ਕਰ ਰਹੇ ਹੋ, ਤੇ ਹੁਣ ਅੱਜ ਤੋਂ ਤੁਹਾਡੀ ਜੇਬ ਦੇ ਉੱਤੇ ਬੋਝ ਪੈਣ ਜਾ ਰਿਹਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਤੋਂ National Highway Authority of India ਵੱਲੋਂ ਜਿਹੜੇ ਟੋਲ ਦੇ ਰੇਟ ਨੇ, Toll Plaza ਦੇ ਰੇਟ ਨੇ, ਉਹ ਵਧਾ ਦਿੱਤੇ ਗਏ ਨੇ। ਇਸ ਬਾਰੇ ਅਸੀਂ Dhareri Jattan ਟੋਲ ਪਲਾਜ਼ੇ ਤੇ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀਆਂ ਗੱਡੀਆਂ ਨੇ ਇੱਥੋਂ ਗੁਜ਼ਰਦੀਆਂ ਨੇ ਤੇ ਉਹਨਾਂ ਨੂੰ ਟੋਲ ਜਿਹੜਾ ਹੈਗਾ ਉਹ ਦੇਣਾ ਪੈਂਦਾ। ਟੋਲ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਬਠਿੰਡਾ ਮੁੱਖ ਮਾਰਗ ਤੇ ਪਹੁੰਚੇ ਹੋਏ ਹਾਂ ਤੇ ਜੇਕਰ ਅਸੀਂ ਚੰਡੀਗੜ੍ਹ ਤੋਂ ਬਠਿੰਡੇ ਨੂੰ ਜਾਈਏ ਤਾਂ Dhareri Jattan Toll Plaza ਜਿਹੜਾ ਹੈਗਾ ਇਹ ਆਉਂਦਾ ਤੇ ਇੱਥੇ ਸਾਨੂੰ ਜਿਹੜੀ ਹੈ ਪਰਚੀ ਜਿਹੜੀ ਕਟਾਉਣੀ ਪੈਂਦੀ ਹੈ, ਜਿਹੜਾ ਹੈਗਾ RoadTax ਜਿਹੜਾ ਹੈਗਾ ਦੇਣਾ ਪੈਂਦਾ। ਤੇ ਹੁਣ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਅੱਜ ਤੋਂ ਜਿਹੜੇ ਟੋਲ ਪਲਾਜ਼ੇ ਦੇ ਜਿਹੜੇ ਰੇਟ ਨੇ ਉਹ ਵੱਧ ਚੁੱਕੇ ਨੇ। ਸੋ ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ, ਗੱਡੀ ਦਾ ਇਸਤੇਮਾਲ ਕਰ ਰਹੇ ਹੋ ਤੇ ਟੋਲ ਪਲਾਜ਼ੇ ਜਦੋਂ ਆਉਣਗੇ ਤਾਂ ਟੋਲ ਪਲਾਜ਼ੇ ਦੇ ਵਿੱਚ ਪਹਿਲਾਂ ਨਾਲੋਂ ਜਿਹੜੇ ਪਰਚੀਆਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ, ਜਿਹੜੇ ਰੇਟ ਨੇ ਉਹ ਵੱਧ ਚੁੱਕੇ ਨੇ। ਜੇਕਰ ਰੇਟ ਦੀ ਗੱਲ ਕੀਤੀ ਜਾਵੇ ਤਾਂ ਗੱਡੀਆਂ ਦੀ ਜਿਹੜੀ ਰੇਟ ਲਿਸਟ ਹੈ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਹੈ, ਹਾਲਾਂਕਿ ਇਹ ਪੁਰਾਣੀ ਰੇਟ ਲਿਸਟ ਲੱਗੀ ਹੋਈ ਹੈ ਤੇ ਨਵੇਂ ਜਿਹੜੇ ਰੇਟ ਨੇ ਉਹ ਵੱਧ ਚੁੱਕੇ ਨੇ। ਜਿਵੇਂ ਕਿ ਕਾਰ ਦੇ ਰੇਟ ਇੱਥੇ ਲਿਖੇ ਹੋਏ ਨੇ 45 ਰੁਪਏ ਤੇ 65 ਰੁਪਏ, ਤੇ ਜਿਹੜੇ 65 ਰੁਪਏ ਨੇ ਉਹ ਹੁਣ 70 ਹੋ ਚੁੱਕੇ ਨੇ। ਤੇ ਉਸ ਤੋਂ ਥੱਲੇ ਜੇਕਰ ਮਿਨੀ ਬੱਸ ਦੀ ਗੱਲ ਕੀਤੀ ਜਾਵੇ ਤਾਂ 110 ਦੀ ਬਜਾਏ 115 ਰੁਪਏ ਜਿਹੜੇ ਨੇ ਉਹ ਦੇਣੇ ਪੈਣਗੇ। ਬੱਸ Truck ਦੀ ਗੱਲ ਕੀਤੀ ਜਾਵੇ, 2 ਐਕਸਲ ਕੋਈ ਵੀ ਵਾਹਨ ਹੋਵੇ ਉਸ ਨੂੰ 230 ਦੀ ਬਜਾਏ 235 ਰੁਪਏ ਜਿਹੜੇ ਪਲਾਜ਼ੇ ਦੇ ਵਿੱਚ ਦੇਣੇ ਪੈਣਗੇ। ਕਮਰਸ਼ੀਅਲ Vehicle ਦੀ ਗੱਲ ਕੀਤੀ ਜਾਵੇ ਤਾਂ 250 ਦੇ ਨੂੰ ਛੱਡ ਕੇ 255 ਰੁਪਏ ਜਿਹੜੇ Toll Plaza ਦੇ ਵਿੱਚ ਤੁਹਾਨੂੰ ਦੇਣੇ ਪੈਣਗੇ। ਤੇ ਜੇਕਰ 4 ਤੋਂ 3 ਐਕਸਲ ਵਾਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੀ ਜਿਹੜੇ ਰੇਟ ਨੇ ਵੱਧ ਚੁੱਕੇ ਨੇ, 355 ਦੀ ਥਾਂ ਤੇ 360 ਰੁਪਏ ਅਦਾ ਕਰਨੇ ਪੈਣਗੇ। ਤੇ ਓਵਰਸਾਈਜ਼ Vehicle ਜਿਹੜੇ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ 435 ਦੀ ਜਗ੍ਹਾ ਹੁਣ 440 ਰੁਪਏ ਅਪ ਡਾਊਨ ਦਾ ਦੇਣਾ ਪਵੇਗਾ। ਸੋ ਤੁਹਾਨੂੰ ਦੱਸ ਦਿੰਦੇ ਹਾਂ ਪੂਰੇ Punjab ਦੇ ਵਿੱਚ ਹੀ ਜਿਹੜੇ ਟੋਲ ਨੇ ਉਹ ਵੱਧ ਚੁੱਕੇ ਨੇ, ਰੇਟ ਵੱਧ ਚੁੱਕੇ ਨੇ ਤੇ ਉਸ ਨੂੰ ਲੈ ਕੇ ਜ਼ਰੂਰ ਜਿਹੜਾ ਹੈਗਾ ਲੋਕਾਂ ਦੀ ਜੇਬ ਤੇ ਜਿਹੜਾ ਹੈਗਾ ਇਸ ਦਾ ਅਸਰ ਹੈ ਜਿਹੜਾ ਉਹ ਪਵੇਗਾ। National Highway Authority of India ਦੀ ਗੱਲ ਕੀਤੀ ਜਾਵੇ ਤਾਂ ਜਿੰਨੇ ਵੀ ਟੋਲ ਪਲਾਜ਼ੇ ਨੇ ਉਹ ਸਾਰਿਆਂ ਦੇ ਜਿਹੜੇ ਰੇਟ ਨੇ ਉਹ ਵਧੇ ਨੇ। ਹੁਣ ਕਿੰਨੇ ਕੁ ਰੇਟ ਵਧੇ ਨੇ, ਕਿੰਨਾ ਕੁ ਲੋਕਾਂ ਦੀ ਜੇਬ 'ਚ ਬੋਝ ਪਵੇਗਾ, ਗੱਲਬਾਤ ਕਰਦੇ ਹਾਂ। ਸਾਡੇ ਨਾਲ Toll Plaza ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਬਾਈ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਜੱਸੀ ਹੈ sir, Dhareri Jattan toll plaza incharge ਗੱਲ ਕਰ ਰਿਹਾ ਸਰ।
ਜੱਸੀ ਜੀ, ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਵਾਧਾ ਹੋਇਆ ਟੋਲ ਦੇ ਰੇਟਾਂ ਦੇ ਵਿੱਚ?
ਸਰ 5 ਰੁਪਏ ਵਾਧਾ ਹੋਇਆ ਜਿਹੜਾ ਟੋਲ ਦੇ ਰੇਟਾਂ ਦੇ ਵਿੱਚ ਹੋਇਆ। ਜਿਹੜਾ ਕਾਰ ਦਾ ਸੀਗਾ ਪਹਿਲਾਂ 65 ਰੁਪਏ ਦਾ ਅਪ ਡਾਊਨ ਸੀਗਾ, ਹੁਣ 5 ਰੁਪਏ ਵੱਧ ਕੇ ਸਿੱਧਾ 70 ਰੁਪਏ ਹੋ ਗਿਆ ਸਰ। ਜੇ ਅਪ ਡਾਊਨ ਕਰਨਾ ਤਾਂ 17 ਦੇ ਵਿੱਚ ਤੁਹਾਡਾ ਅਪ ਡਾਊਨ ਹੋਣਾ। ਗੱਲ ਕਰ ਲਈਏ 2XL ਦੀ, ਪਹਿਲਾਂ ਸੀਗਾ 150 ਰੁਪਈਆ, ਹੁਣ ਹੋ ਗਿਆ 155 ਰੁਪਈਆ ਸਿੰਗਲ ਸਰ। ਜੇ ਅਪ ਡਾਊਨ ਕਰਦੇ ਆਪਾਂ 24 ਘੰਟੇ 'ਚ ਤਾਂ 235 ਹੋਊਗਾ ਸਰ। 3XL ਦੀ ਗੱਲ ਕਰੀਏ, 165 ਸੀਗਾ ਪਹਿਲਾਂ, 170 ਸਿੰਗਲ ਹੋ ਗਿਆ ਸਰ। ਠੀਕ ਹੈ ਜੀ। ਉਹ ਤੋਂ ਬਾਅਦ 255 ਦਾ ਸਰ ਇਹ ਅਪ ਡਾਊਨ ਹੋ ਗਿਆ 3XL ਦਾ, ਤੇ 4XL ਦਾ ਸਰ 245 ਰੁਪਈਆ ਸਿੰਗਲ ਆ ਤੇ ਅਪ ਡਾਊਨ ਹੋ ਗਿਆ ਸਰ 365 ਰੁਪਈਆ। ਓਵਰ ਸਾਈਜ਼ ਜਿਹੜੇ Vehicle ਨੇ ਸਰ 295 ਸਿੰਗਲ ਆ ਜੀ ਇਹਨਾਂ ਦਾ, ਤੇ 445 ਰੁਪਏ ਸਰ ਅਪ ਡਾਊਨ ਦਾ ਇਹਨਾਂ ਦਾ ਫਾਸਟੈਗ ਦੇ ਵਿੱਚ ਸਰ।
ਤੇ ਪੂਰੇ Punjab ਦੀ ਗੱਲ ਕੀਤੀ, ਸਾਰੇ Punjab 'ਚ ਹੀ ਵਧੇ ਨੇ ਇਹ ਰੇਟ?
ਹਾਂਜੀ ਸਰ, ਪੂਰੇ Punjab 'ਚ ਹੀ ਵਧੇ ਨੇ ਰੇਟ। ਆਪਣੇ ਕੋਲ ਕੱਲ ਆਇਆ ਸੀ ਸਰ ਨੋਟੀਫਿਕੇਸ਼ਨ, ਆਪਾਂ ਰਾਤ ਨੂੰ 12 ਵਜੇ ਤੋਂ ਬਾਅਦ ਨੋਟੀਫਿਕੇਸ਼ਨ ਜਿਹੜਾ ਆਪਾਂ ਨੇ ਲਾਗੂ ਕਰਤਾ ਸੀਗਾ ਇਹ।
ਅੱਜ ਤੋਂ ਫਿਰ ਯਾਨੀ ਲਾਗੂ ਹੋ ਗਿਆ, ਜਿਹੜੀ ਵੀ ਗੱਡੀ ਜਾ ਰਹੀ ਹੈ ਉਹ ਵੱਧ ਟੋਲ ਦੇ ਕੇ ਜਾ ਰਹੀ।
ਜੀ ਸਰ, ਜੀ ਸਰ, ਜੀ ਸਰ।
ਤੇ ਹੁਣ ਜਿਵੇਂ ਚੰਡੀਗੜ੍ਹ ਬਠਿੰਡਾ ਮੁੱਖ ਮਾਰਗ ਤੇ ਖੜੇ ਆ, ਪਲਾਜ਼ਾ ਉੱਥੇ ਹੀ ਪੈਂਦਾ ਇਹ, ਤੇ ਫਿਰ ਚੰਡੀਗੜ੍ਹ ਤੋਂ ਬਠਿੰਡੇ ਤੱਕ ਜਿੰਨੇ ਟੋਲ ਨੇ ਸਭ ਦੇ ਵੱਧ ਗਏ ਨੇ ਰੇਟ?
ਹਾਂਜੀ ਸਰ, ਸਾਰਿਆਂ ਦੇ ਰੇਟ ਵਧੇ ਨੇ ਜੀ। ਆਪਣੇ ਅਜੀਜ਼ਪੁਰ ਤੋਂ ਲੈ ਕੇ ਬਠਿੰਡੇ ਤੱਕ ਦੇ ਟੋਲਾਂ ਤੇ ਸਾਰਿਆਂ ਤੇ NH7 ਦੇ ਜਿੰਨੇ ਵੀ ਟੋਲ ਨੇ ਇੱਥੋਂ ਲੈ ਕੇ ਸਾਰਿਆਂ ਦਾ ਜਿਹੜਾ ਰੇਟ ਹੈ ਵਿੱਚ ਵਾਧਾ ਕੀਤਾ ਗਿਆ ਸਰ।
ਸ਼ੁਕਰੀਆ। ਸੋ ਇਹ ਸਨ Toll Plaza ਦੇ ਮੁਲਾਜ਼ਮ ਜਿਨ੍ਹਾਂ ਨੇ ਦੱਸਿਆ ਕਿ ਕਿੰਨੇ ਕਿੰਨੇ ਰੇਟ ਜਿਹੜੇ ਨੇ ਉਹਨਾਂ 'ਚ ਵਾਧਾ ਹੋਇਆ। ਰਾਤੀ 12 ਵਜੇ ਤੋਂ ਬਾਅਦ ਜਿਹੜੇ ਇਹ ਰੇਟ ਨੇ ਉਹ ਵੱਧ ਚੁੱਕੇ ਨੇ ਤੇ ਹੁਣ ਕੋਈ ਵੀ ਵਾਹਨ ਜਿਹੜਾ ਟੋਲ ਪਲਾਜ਼ੇ ਤੋਂ ਗੁਜ਼ਰੇਗਾ ਉਸ ਨੂੰ ਵੱਧ ਰੇਟਾਂ ਦੇ ਮੁਤਾਬਿਕ ਹੀ ਉਹਨਾਂ ਦੀ ਪਰਚੀ ਜਿਹੜੀ ਆ ਉਹ ਕੱਟੀ ਜਾਏਗੀ। ਜੇਕਰ ਗੱਲ Patiala ਤੋਂ ਬਠਿੰਡਾ ਦੀ ਕੀਤੀ ਜਾਵੇ ਤਾਂ ਚੰਡੀਗੜ੍ਹ ਬਠਿੰਡਾ ਮੁੱਖ ਮਾਰਗ ਤੇ ਪਟਿਆਲੇ ਦੇ ਕੋਲ ਇਹ Toll Plaza ਪੈਂਦਾ Dhareri Jattan, ਜਿੱਥੇ ਜਿਹੜੇ ਟੋਲ ਦੇ ਰੇਟ ਨੇ ਉਹ ਵੱਧ ਚੁੱਕੇ ਨੇ। ਜੇਕਰ ਪੂਰੇ Punjab ਦੀ ਗੱਲ ਕਰ ਲਈਏ ਤਾਂ ਪੂਰੇ Punjab ਦੇ ਵਿੱਚ ਵੱਡੀ ਗਿਣਤੀ ਵਿੱਚ ਟੋਲ ਪਲਾਜ਼ੇ ਨੇ ਤੇ ਸਾਰੇ ਹੀ ਟੋਲ ਪਲਾਜ਼ਿਆਂ ਦੀ ਜਿਹੜੇ ਰੇਟ ਨੇ ਉਹ ਵਧੇ ਨੇ। ਸੋ ਕਿਤੇ ਨਾ ਕਿਤੇ ਲੋਕਾਂ ਦੇ ਜੇਬ ਤੇ ਜ਼ਰੂਰ ਇਸ ਦਾ ਅਸਰ ਪਵੇਗਾ, ਕਿਉਂਕਿ ਜਿਹੜੇ ਰੋਜ਼ਾਨਾ ਸਫ਼ਰ ਕਰਦੇ ਨੇ, ਨੌਕਰੀ ਪੇਸ਼ੇ ਲੋਕ ਨੇ, ਉਹਨਾਂ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵੱਡੀ ਅਮਾਉਂਟ ਜਿਹੜੀ ਹੈ ਉਹਨਾਂ ਨੂੰ ਭਰਨੀ ਪੈ ਸਕਦੀ ਹੈ, ਕਿਉਂਕਿ ਰੋਡ ਦਾ ਇਸਤੇਮਾਲ ਜੇਕਰ ਕਰ ਰਹੇ ਹੋ ਤਾਂ ਤੁਹਾਨੂੰ ਟੋਲ ਦਾ ਇਸਤੇਮਾਲ ਕਰਨਾ ਪੈਂਦਾ ਹੈ ਤੇ ਟੋਲ ਦੇ ਰੇਟ ਜਿਹੜੇ ਨੇ 12 ਵਜੇ ਤੋਂ ਬਾਅਦ ਵੱਧ ਚੁੱਕੇ ਨੇ। NHAI ਦੀ ਗੱਲ ਕੀਤੀ ਜਾਵੇ, National Highway Authority of India ਦੀ ਗੱਲ ਕੀਤੀ ਜਾਵੇ, ਤਾਂ ਰਾਤ 12 ਵਜੇ ਤੋਂ ਜਿਹੜੇ ਨਵੇਂ ਰੇਟ ਨੇ ਉਹ ਲਾਗੂ ਹੋ ਚੁੱਕੇ ਨੇ। ਟੋਲ ਦੇ ਰੇਟ ਵਧਣ ਤੋਂ ਬਾਅਦ ਲੋਕ ਕੀ ਕਹਿੰਦੇ ਨੇ, ਲੋਕਾਂ ਦੇ ਕੀ ਹੈ ਮਨਾਂ ਦੇ ਵਿੱਚ, ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਜੇਬ ਤੇ ਜਿਹੜਾ ਹੈਗਾ ਅਸਰ ਪਏਗਾ, ਲੋਕਾਂ ਦੀ ਜੇਬ ਤੇ ਅਸਰ ਪਏਗਾ ਤੇ ਲੋਕ ਕੀ ਚਾਹੁੰਦੇ ਨੇ, ਕਿਸ ਤਰੀਕੇ ਦਾ ਜਿਹੜਾ ਨੁਕਸਾਨ ਹੈ ਲੋਕਾਂ ਦਾ ਹੋਵੇਗਾ। ਸੋ ਗੱਲਬਾਤ ਲੋਕਾਂ ਦੇ ਨਾਲ ਕਰਾਂਗੇ, ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ ਗੱਲਬਾਤ ਕਰੀਏ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਵਾਹਨ ਇੱਥੋਂ ਗੁਜ਼ਰਦੇ ਨੇ, ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਟੋਲ ਪਲਾਜ਼ੇ ਦੇ ਵਿੱਚੋਂ ਲੰਘਦੇ ਨੇ ਤੇ ਜਿਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਨੂੰ ਜ਼ਰੂਰ ਜਿਹੜਾ ਹੈਗਾ ਅੱਜ ਤੋਂ ਟੋਲ ਜਿਹੜਾ ਹੈ ਪਹਿਲੇ ਨਾਲੋਂ ਵੱਧ ਦੇਣਾ ਪਵੇਗਾ। ਸੋ Dhareri Jattan ਟੋਲ ਪਲਾਜ਼ੇ ਤੋਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੱਡੀ ਗਿਣਤੀ ਵਿੱਚ ਜਿੱਥੇ ਵਾਹਨ ਆਉਂਦੇ ਨੇ, ਗੱਡੀਆਂ ਜਿਹੜੀਆਂ ਨੇ ਇੱਥੋਂ ਗੁਜ਼ਰਦੀਆਂ ਨੇ, ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਉਹ ਲੋਕਾਂ ਦਾ ਹੋਵੇਗਾ, ਕਿਉਂਕਿ ਪੂਰੇ Punjab ਦੇ ਵਿੱਚ ਹੀ ਜਿਹੜੇ ਟੋਲ ਪਲਾਜ਼ੇ ਦੇ ਰੇਟ ਜਿਹੜੇ ਵੱਧ ਚੁੱਕੇ ਨੇ। ਪੂਰੇ Punjab ਦੇ ਵਿੱਚ ਜਿੱਥੇ ਵੀ ਅਸੀਂ ਜਾਵਾਂਗੇ, ਟੋਲ ਪਲਾਜ਼ੇ ਦਾ ਇਸਤੇਮਾਲ ਕਰਾਂਗੇ, ਤਾਂ ਉੱਥੇ ਸਾਨੂੰ ਵੱਧ ਜਿਹੜਾ ਹੈਗਾ ਟੋਲ ਪਹਿਲੇ ਨਾਲੋਂ ਵੱਧ ਜਿਹੜਾ ਹੈਗਾ ਸਾਨੂੰ ਦੇਣਾ ਪਵੇਗਾ। ਸੋ Truck ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਥੇ ਲੋਕ ਜਿਹੜੇ ਨੇ ਜਾ ਰਹੇ ਨੇ। ਬਾਈ, ਟੋਲ ਦੇ ਰੇਟ ਵਧੇ ਨੇ, ਕਿਵੇਂ ਵੇਖ ਰਹੇ ਹੋ?
ਹਾਂਜੀ,
ਅੱਜ ਤੋਂ ਟੋਲ ਦੇ ਰੇਟ ਵੱਧ ਚੁੱਕੇ ਨੇ, ਕਿੰਨਾ ਕੁ ਬੋਝ ਲੱਗਦਾ ਪਊਗਾ ਹੁਣ?
ਬਹੁਤ ਤਾਂ ਬਹੁਤ ਆ ਜੀ, ਇਹ ਤਾਂ ਪਹਿਲਾਂ ਵੀ ਬਹੁਤ ਬਹੁਤ ਆ ਜੀ, ਇਹ ਤਾਂ ਬੰਦ ਹੋਣੇ ਚਾਹੀਦੇ ਆ ਵੈਸੇ ਤਾਂ Punjab ਮਾ ਟੋਲ ਟੈਕਸ।
ਕੀ ਲੱਗਦਾ ਆਪਣਾ ਬਠਿੰਡੇ ਤੋਂ ਚੰਡੀਗੜ੍ਹ ਜਾਈਏ, ਖਾਸੇ ਟੋਲ ਪੈਂਦੇ ਨੇ ਤੇ ਸਾਰਿਆਂ ਦੇ ਰੇਟ ਵੱਧ ਗਏ ਨੇ।
ਇਹ ਤਾਂ ਗਲਤ ਗੱਲ ਹੈ ਜੀ, ਪਹਿਲਾਂ ਵੀ ਇਹਨਾਂ ਨੇ ਟੋਲ ਪਹਿਲਾਂ ਵੀ ਵਧੇ ਪਏ, ਇਹ ਤਾਂ ਸਾਰੇ ਬੰਦ ਹੋਣੇ ਚਾਹੀਦੇ ਆ ਜੀ। ਵੈਸੇ ਭਗਵੰਤ ਮਾਨ ਸਰਕਾਰ ਵੈਸੇ ਗੰਦੀ ਓ ਨਿਕਲੀ ਹੈ ਜੀ, ਪਹਿਲਾਂ ਵੀ ਵਾਅਦੇ ਕਰਦੀ ਰਹੀ ਹੈ।
ਕੱਲੇ ਜੁਮਲੇ ਹੀ ਛੱਡੀ ਗਏ ਉਹ।
ਜੀ ਹਾਂ, ਜੁਮਲੇ ਛੱਡੇ ਆ ਜੀ ਇਹਨਾਂ ਨੇ, ਹੋਰ ਕਰਿਆ ਕੁਛ ਨਹੀਂ ਜੀ ਇਹਨਾਂ ਨੇ। 5 ਸਾਲ ਮੈंने ਕੁਛ ਨਹੀਂ ਕਰਿਆ ਜੀ, ਨਾ ਇਹਨਾਂ ਨੇ ਕੋਈ ਟੋਲ ਟੈਕਸ ਬੰਦ ਕਰੇ, ਗੱਲਾਂ ਆ ਜੀ ਇਹਨਾਂ 'ਚ।
ਬਿਲਕੁਲ, ਲੋਕਾਂ ਦੇ ਨਾਲ ਗੱਲ ਕੀਤੀ ਹੈ। ਸੋ ਲੋਕ ਕਹਿ ਰਹੇ ਨੇ ਕਿਤੇ ਨਾ ਕਿਤੇ ਸਰਕਾਰਾਂ ਦੀ ਗਲਤੀ ਹੈ, ਕਿਉਂਕਿ ਮੌਜੂਦਾ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਜ਼ਰੂਰ ਕੀਤੇ ਗਏ ਸੀਗੇ, ਦਾਅਵੇ ਜ਼ਰੂਰ ਕੀਤੇ ਗਏ ਸੀ ਕਿ ਟੋਲ ਪਲਾਜ਼ੇ ਬੰਦ ਹੋਣਗੇ, ਪਰ ਬੰਦ ਦੀ ਬਜਾਏ ਟੋਲ ਪਲਾਜ਼ਿਆਂ ਦੇ ਜਿਹੜੇ ਰੇਟ ਨੇ ਉਹ ਵੱਧ ਚੁੱਕੇ ਨੇ। ਸੋ ਤਸਵੀਰਾਂ ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਟੋਲ ਪਲਾਜ਼ੇ ਤੇ ਪਹੁੰਚੇ ਹੋਏ ਹਾਂ, Dhareri Jattan ਟੋਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਵੱਡੀ ਗਿਣਤੀ ਵਿੱਚ ਵਾਹਨ ਜਿਹੜੇ ਨੇ ਉਹ ਗੁਜ਼ਰਦੇ ਨੇ, ਕਮਰਸ਼ੀਅਲ ਵਾਹਨ ਗੁਜ਼ਰਦੇ ਨੇ, ਬੱਸਾਂ ਗੁਜ਼ਰਦੀਆਂ ਨੇ, ਗੱਡੀਆਂ ਗੁਜ਼ਰਦੀਆਂ ਨੇ ਤੇ ਹੁਣ ਸਾਰਿਆਂ ਨੂੰ ਹੀ ਜਿਹੜਾ ਟੋਲ ਹੈ ਉਹ ਦੇਣਾ ਪਵੇਗਾ। ਸੋ Truck ਦੇਖ ਸਕਦੇ ਹੋ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਵੇਖਦੇ ਹੋ, ਟੋਲ ਦੇ ਰੇਟ ਵੱਧ ਚੁੱਕੇ ਨੇ ਰਾਤ 12 ਵਜੇ ਤੋਂ ਬਾਅਦ, ਕਿੰਨਾ ਕੁ ਬੋਝ ਪਏਗਾ?
बहुत तो ज़्यादा पड़ेगा जी, पड़ेगा जी ज़्यादा।
ਕਿਉਂਕਿ ਜਿਹੜੇ ਰੂਟੀਨ ਦੇ ਵਿੱਚ ਜਾ ਰਹੇ ਨੇ ਉਹਨਾਂ ਤੇ ਰੋਜ਼ ਦਾ ਹੀ ਲੋਡ ਪਵੇਗਾ।
लोड तो पड़ेगा जी, पड़ेगा जी लोड।
ਕੀ ਲੱਗਦਾ, ਗਲਤ ਹੈ ਕਿ ਸਹੀ ਹੈ?
ये तो गलत है जी, लोड तो पड़ेगा जी।
ਸੋ ਬਿਲਕੁਲ ਲੋਕ ਵੀ ਜ਼ਰੂਰ ਪਰੇਸ਼ਾਨ ਨੇ, ਕਿਉਂਕਿ ਸਿੱਧੇ ਤੌਰ ਤੇ ਲੋਕਾਂ ਦੀ ਜੇਬ ਤੇ ਇਸ ਦਾ ਅਸਰ ਜਿਹੜਾ ਹੈਗਾ ਪਵੇਗਾ, ਕਿਉਂਕਿ ਟਰੱਕਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਟਰੱਕਾਂ ਦੀ ਦੂਜੀ ਗੱਡੀਆਂ ਦੇ ਨਾਲੋਂ ਵੈਸੇ ਹੀ ਜਿਹੜੀ ਪਰਚੀ ਹੈ ਉਹ ਮਹਿੰਗੀ ਹੁੰਦੀ ਹੈ, ਕਿਉਂਕਿ ਕਮਰਸ਼ੀਅਲ Vehicle ਹੁੰਦੇ ਨੇ, ਇਹਨਾਂ ਦੀ ਜਿਹੜੀ ਪਰਚੀ ਪਹਿਲਾਂ ਹੀ ਮਹਿੰਗੀ ਹੁੰਦੀ ਹੈ। ਤਾਂ ਜੇਕਰ ਰੋਜ਼ਾਨਾ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਹੀ ਇਹ Truck ਜਿਹੜੇ ਨੇ ਉਹ ਇਹਨਾਂ ਟੋਲ ਪਲਾਜ਼ਿਆਂ ਤੋਂ ਗੁਜ਼ਰਦੇ ਨੇ, ਤਾਂ ਮੋਟੀ ਪਰਚੀ ਜਿਹੜੀ ਇਹਨਾਂ ਨੂੰ ਅੱਜ ਤੋਂ ਜਿਹੜੀ ਹੈ ਰਾਤ 12 ਵਜੇ ਤੋਂ ਜਿਹੜੀ ਹੈ ਦੇਣੀ ਪਵੇਗੀ। ਪਰਚੀਆਂ ਦੇ ਜਿਹੜੇ ਰੇਟ ਨੇ ਉਹ ਵੱਧ ਚੁੱਕੇ ਨੇ। ਸੋ ਗੱਡੀਆਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜੇ Truck ਇੱਥੋਂ ਗੁਜ਼ਰ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਰਾਤ 12 ਵਜੇ ਤੋਂ ਪੂਰੇ Punjab ਦੇ ਵਿੱਚ ਟੋਲ ਪਲਾਜ਼ਿਆਂ ਦੇ ਜਿਹੜੇ ਰੇਟ ਹੈ ਉਸ ਦੇ ਵਿੱਚ ਵਾਧਾ ਹੋਇਆ ਤੇ ਅੱਜ ਤੋਂ ਜਿਹੜਾ ਵਾਧਾ ਕੀਤਾ ਗਿਆ ਸੀ ਉਹ ਲਾਗੂ ਹੋ ਚੁੱਕਿਆ। ਸੋ ਗੱਡੀਆਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਹੈ। ਬਾਈ ਜੀ, ਅੱਜ ਤੋਂ ਟੋਲ ਦੇ ਰੇਟ ਵੱਧ ਗਏ ਆ, ਕਿੰਨਾ ਕੁ ਬੋਝ ਪੈ ਰਿਹਾ ਜੇਬ ਤੇ?
सर, ये टोल ने हमें बड़ा परेशान करके रखा है सर। वो सिर्फ खर्चा ही खर्चा है, टोल का खर्चा, पुलिस का खर्चा, गाड़ी वाले को कुछ नहीं बचता है सर।
ਕਾਫੀ ਨੁਕਸਾਨ ਹੁੰਦਾ।
काफ़ी नुकसान हो रहा है सर, बिल्कुल नुकसान हो रहा है।
ਸੋ ਬਿਲਕੁਲ ਜਿਹੜੇ ਲੋਕ ਨੇ ਉਹ ਜ਼ਰੂਰ ਪਰੇਸ਼ਾਨ ਨੇ, ਖਾਸ ਕਰਕੇ Truck ਡਰਾਈਵਰਾਂ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਸਾਡੇ ਤੇ ਪਹਿਲਾਂ ਹੀ ਕਾਫੀ ਬੋਝ ਹੈ ਤੇ ਜਿਹੜੇ ਟੋਲ ਵਧੇ ਨੇ ਉਸ ਤੋਂ ਬਾਅਦ ਜ਼ਰੂਰ ਜਿਹੜਾ ਹੈਗਾ ਬੋਝ ਹੈ ਉਹ ਹੋਰ ਪੈ ਚੁੱਕਿਆ। ਸੋ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਜਿਹੜੇ ਲੋਕ ਰੋਜ਼ਾਨਾ ਇਹਨਾਂ ਟੋਲਾਂ ਦਾ ਇਸਤੇਮਾਲ ਕਰਦੇ ਨੇ ਤਾਂ ਅਸਰ ਜਿਹੜਾ ਹੈਗਾ ਉਹਨਾਂ ਦੀ ਸਿੱਧੇ ਤੌਰ ਤੇ ਜੇਬ ਤੇ ਪਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਅਮਨਦੀਪ ਸਿੰਘ, Ajit WebTV, Patiala.